ये वीडियो पर्सनल। ये वीडियो।
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਆਪ ਜੀ ਰਾਹੀਂ ਲਗਾਤਾਰ ਦੱਸਿਆ ਜਾ ਰਿਹਾ ਵਾ ਆਪਣੇ ਸਮਾਜ ਨੂੰ ਕਿ ਜਿਹੜਾ ਗੁਰਜੀਤ ਸਿੰਘ ਔਜਲਾ ਵਾ, ਜਿਹਨੇ ਸਾਡੇ ਐਸੀ ਸਮਾਜ ਬਾਰੇ ਜਿਹੜੀ ਮਾੜੀ ਟਿੱਪਣੀ ਕੀਤੀ, ਐਸੀ ਸਮਾਜ ਨੂੰ ਜਿਹੜਾ ਮਾੜਾ ਕਿਹਾ ਗਿਆ, ਉਸ ਸੰਬੰਧ ਦੇ ਵਿੱਚ ਅਸੀਂ ਉਹਦਾ ਅੱਜ ਵਿਰੋਧ ਕੀਤਾ ਵਾ, ਅੱਜ ਉਹਦਾ ਪੁਤਲਾ ਸਾੜਿਆ ਵਾ। ਤੇ ਮੈਂ ਪੂਰੇ ਆਪਣੇ ਜਿੰਨੇ ਵੀ ਐਸੀ ਸਮਾਜ ਦਾ ਭਾਈਚਾਰਾ ਵਾ, ਮੈਂ ਬੇਨਤੀ ਕਰਦਾ ਕਿ ਜਿਹੜੇ ਲੋਕ ਸਾਡੇ ਸਮਾਜ ਨੂੰ ਮਾੜਾ ਚੰਗਾ ਕਹਿੰਦੇ ਨੇ, ਉਹਨਾਂ ਲੋਕਾਂ ਦਾ ਬਾਈਕਾਟ ਕੀਤਾ ਜਾਵੇ ਔਰ ਇਸ ਬੰਦੇ ਨੂੰ ਜਿਹੜੀਆਂ ਵੋਟਾਂ ਨਾ ਪਾਈਆਂ ਜਾਣ। ਤੇ ਮੈਂ ਪੂਰੇ ਪੰਜਾਬ ਲੈਵਲ ਦੇ ਵਿੱਚ ਲਗਾਤਾਰ ਮੇਰੀ ਜਿਹੜੀ ਆ ਵਾਰਤਾਲਾਪ ਸਾਰੇ ਲੋਕਾਂ ਨਾਲ ਹੋ ਰਹੀ ਹੈ ਤੇਈ ਜ਼ਿਲ੍ਹਿਆਂ ਦੇ ਵਿੱਚ, ਉਹਨਾਂ ਨਾਲ ਮੈਂ ਵੱਡੇ ਪੱਧਰ ਦੇ ਉੱਤੇ ਮੀਟਿੰਗ ਕਰਕੇ ਔਰ ਜਿਹੜਾ ਇਹਨੂੰ ਸੰਘਰਸ਼ ਨੂੰ ਜਿਹੜਾ ਵੱਡਾ ਲੀਕ ਕੇ ਲੈ ਕੇ ਜਾਵਾਂਗਾ। ਔਰ ਮੈਨੂੰ ਵਿਸ਼ਵਾਸ ਹੈ ਆਪਣੀ ਸਮਾਜ ਦੇ ਉੱਤੇ, ਮੈਨੂੰ ਵਿਸ਼ਵਾਸ ਹੈ ਆਪਣੀ ਕੌਮ ਦੇ ਉੱਤੇ ਕਿ ਇਹ ਮੇਰਾ ਨਾਲ ਪੂਰਾ ਸਾਥ ਦੇਗੀ। ਔਰ ਜਿਹੜੇ ਇਹ ਲੋਕ ਸ਼ਰਾਰਤੀ ਅਨਸਰ, ਜਿਹੜੇ ਲੋਕ ਇਹ ਵਾਲੇ ਆ, ਜਿਹੜੇ ਆਪਣੇ ਆਪ ਨੂੰ ਐਮਪੀ ਕਹਿੰਦੇ ਆ, ਇਹਨਾਂ ਦੀਆਂ ਜਿਹੜੀਆਂ ਮਾੜੀਆਂ ਸੋਚਾਂ ਸਾਡੇ ਲੋਕਾਂ ਵਾਸਤੇ ਹੈਗੀਆਂ ਵਾ, ਉਹ ਅੱਜ ਇਹਨਾਂ ਦੇ ਮੂੰਹ ਤੇ ਆਈਆਂ ਵਾ। ਤੇ ਮੈਂ ਬੇਨਤੀ ਕਰੂੰਗਾ ਕਿ ਇਸ ਦਾ ਜਿਹੜਾ ਵਾ ਬਾਈਕਾਟ ਕੀਤਾ ਜਾਵੇ ਔਰ ਇਹਨੂੰ ਦੱਸਿਆ ਜਾਵੇ ਕਿ ਐਸੀ ਸਮਾਜ ਅੱਜ ਜਿਹੜਾ ਪੜ੍ਹਿਆ ਲਿਖਿਆ ਸਮਾਜ ਆ, ਅੱਜ ਇਹ ਹਰ ਇੱਕ ਚੰਗੀ ਚੀਜ਼ ਨੂੰ, ਮਾੜੀ ਚੀਜ਼ ਨੂੰ ਜਾਣਦਾ ਵਾ। ਤੇ ਜਿਹੜਾ ਵੀ ਕੋਈ ਐਸੀ ਸਮਾਜ ਦੇ ਨਾਲ ਧੱਕਾ ਕਰੇਗਾ, ਮੈਂ ਉਹ ਚੀਜ਼ ਦਾ ਅਸੀਂ ਉਸ ਚੀਜ਼ ਦਾ ਬਾਈਕਾਟ ਕਰਾਂਗੇ ਉਸ ਬੰਦੇ ਨੂੰ ਔਰ ਉਹਨੂੰ ਜੇ ਮੂੰਹ ਤੋੜ ਜਵਾਬ ਦੇਵਾਂਗੇ। ਔਰ ਬੇਨਤੀ ਹੈ ਆਪ ਜੀ ਦੇ ਰਾਹੀਂ ਕਿ ਜਿਹੜੇ ਲੋਕ ਇਸ ਟਾਈਮ ਐਮਪੀ ਦੇ ਇਲੈਕਸ਼ਨ ਲੜਦੇ ਪਏ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਇਹ ਜਿਹੜੀ ਗੁਰਜੀਤ ਸਿੰਘ ਔਜਲੇ ਦੀ ਜਿਹੜੀ ਵੀਡੀਓ ਵਾ ਲਗਾਤਾਰ ਵਾਇਰਲ ਹੋ ਰਹੀ ਆ, ਅੱਜ ਤੱਕ ਤੁਸੀਂ ਵੀ ਲੋਕਾਂ ਨੇ ਅੱਜ ਤੱਕ ਸਾਡੇ ਸਮਾਜ ਦੇ ਹੱਕ ਦੀ ਗੱਲ ਨਹੀਂ ਕੀਤੀ। ਤੁਸੀਂ ਵੀ ਇਸ ਮੁੱਦੇ ਦੇ ਉੱਤੇ ਅੱਜ ਤੱਕ ਸਾਡੇ ਸਮਾਜ ਨੂੰ ਇਹਨਾਂ ਨੇ ਕਿਹਾ ਕਿ ਇਹਨੂੰ ਸਮਾਜ ਨੂੰ ਕਿਉਂ ਮਾੜਾ ਕਿਹਾ ਗਿਆ। ਆਪ ਜੀ ਕੀ ਵਜ੍ਹਾ ਵਾ? ਇਹਨਾਂ ਲੋਕਾਂ ਕੋਲ ਅਸੀਂ ਵੋਟਾਂ ਲੈਂਦੇ ਆ, ਪਚਾਸੀ ਪਰਸੈਂਟ ਆਬਾਦੀ ਸਾਡੇ ਲੋਕਾਂ ਦੀ ਆ, ਮਗਰ ਫਿਰ ਵੀ ਸਾਡੇ ਲੋਕਾਂ ਨੂੰ ਪਿਛਾੜਿਆ ਜਾਂਦਾ ਵਾ, ਫਿਰ ਵੀ ਸਾਡੇ ਲੋਕਾਂ ਨੂੰ ਹੱਕ ਲੈਣ ਵਾਸਤੇ ਸੜਕਾਂ ਤੇ ਆਉਣਾ ਪੈਂਦਾ ਹੈ, ਫਿਰ ਵੀ ਸਾਨੂੰ ਧਰਨਿਆਂ ਤੇ ਆਉਣਾ ਪੈਂਦਾ ਵਾ। ਫਿਰ ਤੁਹਾਡੇ ਐਮਐਲਏ ਐਮਪੀ ਬਣਿਆਂ ਦਾ ਕੀ ਫਾਇਦਾ ਸਾਨੂੰ, ਜੇ ਸਾਨੂੰ ਹਾਰ ਰੱਖ ਕੇ ਧਰਨੇ ਲਾ ਕੇ ਸਾਨੂੰ ਹੱਕ ਲੈਣਾ ਪਵੇ? ਸਾਨੂੰ ਹੱਕ ਜੇ ਤੁਸੀਂ ਦਿਵਾਉਣ ਵਾਲੇ ਹੁੰਦੇ ਤੇ ਫਿਰ ਸਾਡੀ ਵਿਧਾਨ ਸਭਾ 'ਚ ਗੱਲ ਕਰਦੇ, ਫਿਰ ਲੋਕ ਸਭਾ 'ਚ ਸਾਡੀ ਗੱਲ ਕਰਦੇ, ਸਾਨੂੰ ਧਰਨੇ ਲਾ ਕੇ ਸਾਡੇ ਹੱਕ ਨਹੀਂ ਲੈਣੇ ਪੈਂਦੇ। ਸੋ ਮੈਂ ਬੇਨਤੀ ਕਰਦਾ ਵਾਂ ਕਿ ਜਿਹੜੇ ਲੋਕ ਸ- ਇਸ ਲੋਕਾਂ ਦਾ ਬਾਈਕਾਟ ਕਰਨਗੇ, ਉਹ ਹਮੇਸ਼ਾ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਲੈ ਕੇ ਚੱਲੋਗੇ ਤੇ ਫੇਰ ਹੀ ਆਉਣ ਵਾਲੀ ਸਾਡੀ ਕੌਮ ਹੈ ਜਿਹੜੀ, ਆਉਣ ਵਾਲੇ ਸਾਡੇ ਬੱਚੇ ਆ, ਫੇਰ ਹੀ ਉਹਨਾਂ ਦਾ ਭਲਾ ਹੋਣਾ ਜੇ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਜੈ ਭਾਰਤ। ਸਾਥੀਓ, ਆਪਾਂ ਸਾਰੇ ਭਲੀ ਭਾਤੀ ਜਾਣਦੇ ਹਾਂਗੇ ਕਿ ਇਲੈਕਸ਼ਨਾਂ ਦਾ ਬਿਗਲ ਵੱਜ ਚੁੱਕਾ ਵਾ ਤੇ ਸਾਰੇ ਹੀ ਸਿਆਸੀ ਪਾਰਟੀਆਂ ਦੇ ਆਗੂ ਪੱਬਾਂ ਦੇ ਭਾਰ ਭੱਜੇ ਫਿਰਦੇ ਹੈਗੇ। ਉਹਨਾਂ ਚੋਂ ਹੀ ਇੱਕ ਕਾਂਗਰਸ ਪਾਰਟੀ ਤੋਂ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਵਾ, ਜੋ ਕਾਫੀ ਸਮੇਂ ਤੋਂ ਸਾਡੇ ਐਸਸੀ ਪਰਿਵਾਰਾਂ ਬਾਰੇ ਗਲਤ ਸ਼ਬਦਾਂ ਦੀ ਵਰਤੋਂ ਕਰ ਰਿਹਾ ਸੀਗਾ। ਕਦੀ ਨਸ਼ੇਬਾਜ਼ ਕਹਿੰਦਾ ਵਾ, ਕਦੀ ਚੋਰ ਆਂਦਾ ਵਾ, ਕਦੀ ਛੁਰੀਬਾਜ਼ ਆਂਦਾ ਵਾ, ਕਦੀ ਗੈਂਗਸਟਰ ਆਂਦਾ ਵਾ। ਲੇਕਿਨ ਉਹਨੂੰ ਪਤਾ ਨਹੀਂ ਕਿ ਇਹਨਾਂ ਪਰਿਵਾਰਾਂ ਦੀਆਂ ਹੀ ਵੋਟਾਂ ਦੇ ਨਾਲ ਐਮਐਲਏ ਚੁਣ ਕੇ ਵਿਧਾਨ ਸਭਾ ਜਾਂਦੇ ਆ, ਮੈਂਬਰ ਪਾਰਲੀਮੈਂਟ ਬਣ ਕੇ ਵਿਧਾਨ ਸਭਾ ਜਾਂਦੇ। ਇਹ ਪਚਾਸੀ ਪਰਸੈਂਟ ਜਿੱਧਰ ਵੋਟ ਪਾਉਂਦੇ ਉਹੀ ਜਿੱਤਦਾ ਵਾ। ਲੇਕਿਨ ਇਹਨਾਂ ਨੂੰ ਸੋਚਣਾ ਚਾਹੀਦਾ ਸੀਗਾ ਕਿ ਅਸੀਂ ਇਹ ਸ਼ਬਦ ਕਹਿਣ ਤੋਂ ਪਹਿਲਾਂ ਕਿਹਨਾਂ ਨੂੰ ਕਹਿ ਰਹੇ ਹਾਂ। ਇਹ ਉਹਨਾਂ ਸ਼ੂਰਵੀਰ ਯੋਧਿਆਂ ਦੇ ਵੰਸ਼ਜਾਂ ਨੂੰ ਕਹਿ ਰਹੇ ਹਾਂਗੇ ਜੋ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਅਮਰ ਸ਼ਹੀਦ ਬਾਬਾ ਸੰਤ ਸਿੰਘ ਜੀ, ਬਾਲਮੀਕ ਭਗਵਾਨ ਜੀ ਜੋ ਬ੍ਰਹਮ ਗਿਆਨੀ ਹੋਏ ਨੇ। ਦੇਖੋ, ਇਹੋ ਜਿਹੇ ਸ਼ੂਰਵੀਰ ਯੋਧੇ ਸਾਡੀ ਕੌਮ ਦੇ ਨੇ ਤੇ ਸਾਨੂੰ ਛੁਰੀ ਮਾਰ, ਚੈਨ ਚੈਨੀ ਚੋਰ, ਗੈਂਗਸਟਰ ਕੀ ਕੋਈ ਇਹ ਗੁਰਜੀਤ ਔਜਲੇ ਨੇ ਕਿਹਾ। ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸ਼ਹਾਦਤ ਦਿੱਤੀ ਸੀ ਚਾਂਦਨੀ ਚੌਂਕ ਦੇ ਵਿੱਚ, ਉਦਣ ਤੁਹਾਡੇ ਇਹ ਲੋਕ ਕਿੱਥੇ ਗਏ ਸੀਗੇ? ਉਦਣ ਵੀ ਸਾਡੇ ਛੋਟੀ ਬਰਾਦਰੀ ਐਸਸੀ ਪਰਿਵਾਰਾਂ ਚੋਂ ਹੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਨੇ ਜਾ ਕੇ ਗੁਰੂ ਪਾਤਸ਼ਾਹ ਜੀ ਦਾ ਸੀਸ ਲਿਆ ਕੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਦਿੱਤਾ ਸੀਗਾ ਤੇ ਉਹਨਾਂ ਨੇ ਛਾਤੀ ਨਾਲ ਲਾ ਕੇ ਬਾਬਾ ਜੀਵਨ ਸਿੰਘ ਜੀ ਨੂੰ ਰੰਗਰੇਟੇ ਗੁਰੂ ਕੇ ਬੇਟੇ ਕਿਹਾ ਸੀਗਾ। ਇਹਨਾਂ ਮਨੂਵਾਦੀ ਸੋਚ ਵਾਲੇ ਇਨਸਾਨਾਂ ਨੂੰ ਇਹ ਸੋਚ ਲੈਣਾ ਚਾਹੀਦਾ ਵਾ ਕਿ ਕੋਈ ਵੀ ਸ਼ਬਦ ਅਸੀਂ ਲੈਂਦੇ ਆਂਗੇ, ਉਹ ਵਿਚਾਰ ਲਈਏ, ਉਹਦੇ ਬਾਰੇ ਕੋਈ ਸੋਚ ਲਈਏ ਕਿ ਕਿਹਦੇ ਉੱਤੇ ਢੁੱਕਦਾ ਵਾ, ਕਿਹਦੇ ਬਾਰੇ ਅਸੀਂ ਕਹਿ ਰਹੇ ਆ। ਨਹੀਂ ਤੇ ਗੁਰਜੀਤ ਸਿੰਘ ਔਜਲਾ ਇਹ ਦੱਸੇ ਆਪਣੇ ਪਰਿਵਾਰ ਦਾ ਹੀ, ਕਿਉਂਕਿ ਇਹਨਾਂ ਦੀਆਂ ਬਹੂ ਬੇਟੀਆਂ ਮਾਵਾਂ ਸਾਡੀਆਂ ਸਤਿਕਾਰਯੋਗ ਸਾਡੇ ਲਈ ਉਹ ਠੀਕ ਹੈ। ਲੇਕਿਨ ਇਹ ਦੱਸਣ ਇਹਨਾਂ ਦੀਆਂ ਕਿੰਨੀਆਂ ਕੁਰਬਾਨੀਆਂ ਵਾ, ਇਹਨਾਂ ਪਰਿਵਾਰ ਚੋਂ ਕਿੰਨੇ ਕੁਰਬਾਨੀ ਕੀਤੀ ਆ। ਐਸਸੀ ਪਰਿਵਾਰਾਂ ਦੀਆਂ ਤੇ ਕੁਰਬਾਨੀਆਂ ਨਾਲ ਇਤਿਹਾਸ ਭਰਿਆ ਪਿਆ ਵਾ, ਜੱਗ ਜ਼ਾਹਰ ਆ। ਤੇ ਸਾਡੇ ਐਸਸੀ ਪਰਿਵਾਰਾਂ ਨੂੰ ਇਹ ਛੁਰੀ ਮਾਰ, ਚੈਨੀ ਚੋਰ ਤੇ ਗੈਂਗਸਟਰ ਆਂਹਦਾ ਵਾ। ਮੈਂ ਇਹਦੇ ਸ਼ਬਦਾਂ ਦੀ ਘੋਰ ਨਿੰਦਾ ਕਰਦਾ ਵਾਂ, ਨਾਲ ਆਪਣੇ ਸਮਾਜ ਨੂੰ ਬੇਨਤੀ ਕਰਨੀ ਚਾਹੁੰਦਾ, ਅੰਮ੍ਰਿਤਸਰ ਜ਼ਿਲ੍ਹੇ ਦੇ ਜਿੰਨੇ ਵੀ ਐਸਸੀ ਪਰਿਵਾਰ ਆ, ਇਹਨਾਂ ਨੂੰ ਵੋਟ ਦਾ ਜਵਾਬ ਦਿਓ ਤੋੜ ਕੇ, ਕਿਉਂਕਿ ਅੱਜ ਇਹਨਾਂ ਨੂੰ ਚੋਟ ਮਾਰੋ ਵੋਟ ਦੀ, ਇਹ ਘਰ ਬਹਾ ਦਿਓ ਇਹਨਾਂ ਨੂੰ, ਠੀਕ ਹੈ। ਨਾਲ ਸਿਆਸੀ ਆਗੂ ਜਿੰਨੇ ਵੀ ਹੋਰ ਮੈਂਬਰ ਪਾਰਲੀਮੈਂਟ ਲੜ ਰਹੇ ਨੇ, ਕਿਸੇ ਦਾ ਇਹ ਵੱਲ ਧਿਆਨ ਨਹੀਂ ਆ, ਸਿਰਫ ਉਹਨਾਂ ਨੂੰ ਆਪਣੀਆਂ ਹੀ ਰੋਟੀਆਂ ਸੇਕਣ ਵੱਲ ਧਿਆਨ ਆ। ਉਹ ਵੀ ਥੋੜ੍ਹਾ ਸੋਚ ਵਿਚਾਰ ਕਰ ਲੈਣ, ਜੇ ਉਹ ਨਹੀਂ ਸਾਡੇ ਇਹਨਾਂ ਗੱਲਾਂ ਦਾ ਸਮਰਥਨ ਕਰਨਗੇ ਤਾਂ ਕੱਲ੍ਹ ਨੂੰ ਵਾਰੀ ਉਹਨਾਂ ਦੀ ਵੀ ਆਊਗੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।